ਮਜ਼ਦੂਰ ਨੂੰ ਮਿਲਿਆ, ਉਹਨਾਂ ਦੇ ਮਨ 'ਚ ਮੈਂ ਦੇਖਿਆ ਪ੍ਰੈਜ਼ੈਂਟ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਬਹੁਤ ਹੀ ਗੁੱਸਾ, ਕਿਉਂਕਿ ਉਹਨਾਂ ਨੂੰ ਠੱਗ ਲਿਆ ਗਿਆ। ਇੱਕ ਝੂਠ ਬੋਲ ਕੇ, ਲਾਰੇ ਲਾ ਕੇ, ਐ ਜੀ ਹਵਾ ਬਣਾ ਕੇ ਉਹ ਸਰਕਾਰ ਬਣਾ ਗਏ, ਪਰ ਸਰਕਾਰ ਬਣਾ ਕੇ ਉਹਨੇ ਆਪਣੀ ਜ਼ਿੰਮੇਵਾਰੀ ਸਰਕਾਰ ਦੀ ਨਹੀਂ ਸੰਭਾਲੀ, ਉਹ ਤੇ ਲੁੱਟਣ ਲੱਗ ਗਏ। ਉਹਨਾਂ ਨੇ ਜਿਹੜੀ ਟ੍ਰੈਡੀਸ਼ਨਲ ਪਾਰਟੀਆਂ ਅਕਾਲੀ ਦਲ ਵਰਗੀਆਂ ਦੇ ਖਿਲਾਫ ਐਡਾ ਝੂਠਾ ਪ੍ਰਚਾਰ ਕੀਤਾ ਕਿ ਇੱਕ ਮੌਕਾ ਦੇ ਦਿਓ, ਇੱਕ ਮੌਕਾ। ਉਹ ਇੱਕ ਮੌਕਾ ਇੰਨਾ ਮਹਿੰਗਾ ਪੈ ਗਿਆ ਪੰਜਾਬ ਵਾਸਤੇ ਕਿ ਅੱਜ 5-3 ਸਾਲ ਹੋ ਗਏ ਤਾਂ ਪੰਜਾਬ ਬਿਲਕੁਲ ਹੀ ਥੱਲੇ ਚਲਾ ਗਿਆ। ਤਕਰੀਬਨ 1 ਲੱਖ ਕਰੋੜ ਕਰਜ਼ਾ ਲੈ ਲਿਆ ਨੇ, ਨਸ਼ਾ ਘਰ ਘਰ ਫੈਲਾ ਦਿੱਤਾ, ਗੈਂਗਸਟਰ ਗੁੰਡਾਗਰਦੀ ਦਾ ਰਾਜ ਹੈ, ਫਿਰੌਤੀਆਂ ਲਈ ਜਾਂਦੀਆਂ, ਵਪਾਰੀ ਦੁਖੀ ਹੋ ਕੇ ਦੂਜੇ ਸੂਬਿਆਂ ਜਾਣ ਲੱਗ ਗਏ। ਅੱਛਾ, ਹਰ ਚੀਜ਼ ਝੂਠ, ਹਰ ਚੀਜ਼ ਝੂਠ। ਹੜ੍ਹ ਆ ਜਾਂਦੇ ਹੈ, ਗੜੇ ਪੈ ਜਾਂਦੇ ਹੈ, ਨੁਕਸਾਨ ਹੋ ਜਾਂਦਾ ਫਸਲਾਂ ਦਾ, ਕੋਈ ਮੁਆਵਜ਼ਾ ਨਹੀਂ, ਕੋਈ ਪੁੱਛਣ ਨਹੀਂ ਆਉਂਦਾ। ਐਂ ਲੱਗਦਾ ਹੈ ਕਿ ਸਰਕਾਰ ਹੈ ਹੀ ਨਹੀਂ। 1000 ਕਰੋੜ ਰੁਪਏ ਲਾ ਕੇ ਆਪਣੇ ਪੋਸਟਰ ਕੱਲੇ ਪੰਜਾਬ 'ਚ ਨਹੀਂ, ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਪੰਜਾਬ ਦੇ ਖਜ਼ਾਨਾ, ਪੰਜਾਬ ਦੇ ਲੋਕਾਂ ਦਾ ਪੈਸਾ ਖਰਚ ਕੇ ਦੂਜੇ ਸੂਬਿਆਂ 'ਚ ਆਮ ਆਦਮੀ ਪਾਰਟੀ ਤਗੜਾ ਕਰਨ ਤੇ ਕੇਜਰੀਵਾਲ ਨੂੰ ਤਗੜਾ ਕਰਨ ਤੇ ਲੱਗਿਆ। ਇਹ ਤੋਂ ਘਟੀਆ ਇਨਸਾਨ ਕੋਈ ਹੋ ਨਹੀਂ ਸਕਦਾ। ਤੇ ਐਂ ਲੱਗਦਾ ਨਹੀਂ ਕੋਈ ਸਰਕਾਰ ਹੈ। ਕਿਸੇ ਨੂੰ ਕੋਈ ਤਕਲੀਫ ਆ ਜੇ, ਮੈਂ ਵਪਾਰੀਆਂ ਨੂੰ ਮਿਲਿਆ, ਉਹ ਕਹਿੰਦੇ ਸਾਨੂੰ ਤਕਲੀਫ ਆ, ਸਾਨੂੰ ਐ ਨਹੀਂ ਪਤਾ ਕਿਹਦੇ ਕੋਲੇ ਜਾਈਏ। ਇੰਡਸਟਰੀ ਨੂੰ ਹਾਲੇ ਤੱਕ ਵੀ ਇੱਕ ਵਾਰ ਵੀ ਨਹੀਂ ਮਿਲਿਆ। ਕਿਸਾਨ ਅੱਜ ਜਿਹੜੇ ਆਪਣੇ ਮੁਲਾਜ਼ਮ ਹੈ, ਰੋਜ਼ ਉਹਨਾਂ ਦੇ ਲਾਠੀ ਚਾਰਜ ਹੋ ਰਿਹਾ ਹੈ, ਕਿਸਾਨਾਂ ਤੇ ਲਾਠੀ ਚਾਰਜ ਹੋ ਰਿਹਾ ਹੈ। ਤੇ ਹੁਣ ਵੱਡੀ ਗੱਲ ਹੈ ਦੇਖੀ ਹੈ ਕਿ ਹੁਣ ਬੀਜੇਪੀ ਦੇ ਕੰਟਰੋਲ ਥੱਲੇ ਆ ਗਿਆ ਭਗਵੰਤ ਮਾਨ, ਕਿਉਂਕਿ ਜਿਹੜਾ ਸ਼ਰਾਬ ਦਾ ਘੁਟਾਲਾ ਦਿੱਲੀ ਹੋਇਆ ਹੈ, ਉੱਥੇ ਕੇਜਰੀਵਾਲ ਨੂੰ ਤਾਂ ਅੰਦਰ ਕਰਤਾ, ਉਹ ਤੋਂ ਵੱਡਾ ਘੁਟਾਲਾ ਭਗਵੰਤ ਮਾਨ ਨੇ ਕੀਤਾ, ਇਹਨੂੰ ਛੱਡੀ ਰੱਖਿਆ ਕਿਉਂਕਿ ਇਹਨੂੰ ਹੁਣ ਵਰਤਣਾ ਹੈ। ਉਹਨਾਂ ਨੇ ਵਰਤਿਆ ਜਦੋਂ ਕਿਸਾਨ ਐਜੀਟੇਸ਼ਨ ਹੋਈ ਬਾਰਡਰ ਤੇ, ਦੋਨਾਂ ਨੇ ਉਹਨੂੰ ਪੁਲਿਸ ਨੂੰ ਕਿਹਾ, ਭਗਵੰਤ ਮਾਨ ਨੂੰ, ਕਿ ਤੁਸੀਂ ਕੁਝ ਨਹੀਂ ਕਰਨਾ, ਅਸੀਂ ਜੋ ਮਰਜ਼ੀ ਕੁੱਟੀਏ ਕਿਸਾਨਾਂ ਨੂੰ ਕੁਛ ਮਰੇ। ਪੁਲਿਸ ਆਪਣੀ ਬੈਠੀ ਰਹੀ। ਆਪਣੇ ਸੂਬੇ ਵਿੱਚ ਗੋਲੀਆਂ ਚਲਾਈਆਂ, ਇੱਥੇ ਹਥਰੂ ਗੈਸ ਸਿੱਟੇ, ਬੰਬ ਸਿੱਟੇ, ਇੱਥੋਂ ਬੰਦੇ ਚੱਕ ਕੇ ਹਰਿਆਣੇ 'ਚ ਲੈ ਗਏ ਤੇ ਆਪਣੀ ਪੁਲਿਸ ਚੁੱਪ, ਕਿਉਂਕਿ ਡਾਇਰੈਕਟ ਕੰਟਰੋਲ ਹੁਣ ਭਗਵੰਤ ਉਹਦਾ ਹੈਗਾ। ਤੇ ਹੁਣ ਜਿਹੜਾ ਮੈਨੂੰ 100% ਯਕੀਨ ਹੈ ਕਿ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਪਣੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾਊ ਤੇ ਕੰਟਰੋਲ ਕਰੂਗਾ ਬੀਜੇਪੀ, ਜਿਵੇਂ ਮਹਾਰਾਸ਼ਟਰ 'ਚ ਇਹਨਾਂ ਨੇ ਸ਼ਿਵ ਸੈਨਾ ਤੋੜੀ ਹੈ ਤੇ ਸ਼ਰਦ ਪਵਾਰ ਦੀ ਪਾਰਟੀ ਤੋੜੀ ਹੈ। ਸੋ ਮੈਂ ਜਿਹੜਾ ਬੇਨਤੀ, ਜਿਹੜੀ ਲੋਕਾਂ ਦੀ ਜਿਹੜੀ ਭਾਵਨਾ ਸਮਝ ਕੇ ਮੈਂ ਇੱਕ ਫੀਲ ਕਰ ਰਿਹਾ ਕਿ ਲੋਕੀ ਵਾਪਸ ਚਾਹੁੰਦੇ ਆ ਕਿ ਉਹਨਾਂ ਦੀ ਖੇਤਰੀ ਪਾਰਟੀ ਤਕੜੀ ਹੋ।
ਅੱਜ ਇਹ ਜਿਹਾ ਰਿਸਪੌਂਸ ਮਿਲਿਆ ਹੈ, ਲੋਕਾਂ ਦੇ ਚਿਹਰਿਆਂ 'ਚ ਹੈ, ਬਹੁਤ ਲੋਕ ਮੇਰੇ ਕੋਲ ਆਏ ਹੈ ਤੇ ਕਹਿੰਦੇ ਜੀ ਪੰਜਾਬ ਨੂੰ ਬਚਾ ਲਓ, ਤੁਸੀਂ ਬਚਾ ਸਕਦੇ ਹੋ। ਅੱਜ ਮੈਂ ਇੱਕ ਇਨਸੀਡੈਂਟ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਅਸੀਂ ਰੋਪੜ ਯਾਤਰਾ ਥਰੂ ਰੋਪੜ ਸ਼ਹਿਰ ਤੇ ਟੱਪ ਰਹੇ ਸੀ। ਇੱਕ 3 ਵੀਲਰ ਵਾਲਾ ਚਲਾ ਰਿਹਾ ਸੀ, ਉਹਨੇ 3 ਵੀਲਰ ਮੈਨੂੰ ਦੇਖਿਆ ਆਇਆ, ਮੋੜਿਆ ਤੇ ਮੇਰੇ ਅੱਗੇ ਆ ਕੇ ਗੱਡੀ ਦੇ ਸਾਹਮਣੇ ਆ ਕੇ 3 ਵੀਲਰ ਲਾ ਲਿਆ। ਆਪ ਇਕੱਲਾ ਡਰਾਈਵਰ, ਉਹ ਨਿਕਲਿਆ ਤੇ ਭੱਜ ਕੇ ਮੇਰੇ ਕੋਲ ਆਇਆ, ਆਪਣੀ ਜੇਬ ਤੋਂ 20 ਰੁਪਏ ਕੱਢੇ, ਆਹ 20 ਰੁਪਏ ਕੱਢੇ ਤੇ ਕਹਿੰਦਾ ਜੀ ਆਪਣੇ ਐਸ ਮੇਰਾ ਯੋਗਦਾਨ ਪਾਓ, ਇਸ ਸਰਕਾਰ ਤੋਂ ਸਾਡਾ ਖਹਿੜਾ ਛੁਡਾਓ। ਦੇਖੋ, ਇੱਕ 3 ਵੀਲਰ ਗਰੀਬ ਆਦਮੀ 20 ਰੁਪਏ ਆਪਣੇ ਜਿਹਦੇ ਵਿਚਾਰੇ ਕੋਲੇ ਮਸਾਂ 50 ਰੁਪਏ ਕਮਾਉਂਦਾ ਨਾ ਦਿਹਾੜੀ 'ਚ, ਆਹ ਫੀਲਿੰਗ ਹੈ ਲੋਕਾਂ ਦੀ। ਕਹਿੰਦੇ ਪੰਜਾਬ ਨੂੰ ਤੁਸੀਂ ਬਚਾ ਸਕਦੇ ਹੋ। ਆਹ ਤਾਂ ਮੈਂ ਤੁਹਾਨੂੰ ਸਹੀ ਦੱਸਾਂ, ਆਹ ਹੈ ਲੋਕਾਂ ਦੀਆਂ ਭਾਵਨਾ। ਤੇ ਮੈਂ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦਾ ਹਾਂ, ਆਹ ਦਿੱਲੀ ਵਾਲੀਆਂ ਪਾਰਟੀਆਂ ਬੜੇ ਡਰਾਮੇ ਕਰ ਰਹੀਆਂ, ਹੁਣ ਵੀ ਕਰਨਗੀਆਂ, ਹੁਣ ਨਾ ਤਜਰਬਾ ਕਰੋ। ਤੁਹਾਡੀ ਮਾਂ ਪਾਰਟੀ, ਖਾਲਸਾ ਪੰਥ ਦੀ ਫੌਜ, ਪੰਜਾਬੀਆਂ ਦੀ ਫੌਜ, ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਹੈ। ਜੇ ਅਕਾਲੀ ਦਲ ਤਕੜਾ ਤੇ ਆਪਾਂ ਸਾਰੇ ਤਕੜੇ ਹਾਂ। ਅੱਜ ਅਕਾਲੀ ਦਲ ਨੂੰ 10 ਸਾਲ ਤੁਸੀਂ ਕਮਜ਼ੋਰ ਰੱਖਿਆ ਤੇ ਨੁਕਸਾਨ ਵੀ ਆਪਣਾ ਹੀ ਹੋਇਆ। ਅਕਾਲੀ ਦਲ ਹੈ ਜਿਹਨੇ ਸਾਰਾ ਪੰਜਾਬ ਨੂੰ ਡਿਵੈਲਪ ਕੀਤਾ ਹੈ ਤੇ ਵਾਪਸ ਉਹ ਖੁਸ਼ੀਆਂ ਦੇ ਦਿਨ ਵਾਪਸ ਲੈ ਕੇ ਆਈਏ। ਅਸੀਂ ਵਚਨਬੱਧ ਹੈ, ਸਾਡੇ ਵਾਸਤੇ ਪੰਜਾਬ ਵਾਸਤੇ ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ।
ਪ੍ਰਧਾਨ ਜੀ, ਕਿਸ ਤਰ੍ਹਾਂ ਦਾ ਸੈਂਟੀਮੈਂਟ ਹੈ? ਟ੍ਰਾਇੰਗੂਲਰ ਫਾਈਟ ਜਿਹੜੀ ਪੰਜਾਬ ਦੇ ਵਿੱਚ ਮੰਨਦੇ ਹੋ ਜਾਂ ਸ਼੍ਰੋਮਣੀ ਅਕਾਲੀ ਦਲ 13 ਦੇ ਵਿੱਚੋਂ ਕਿੰਨੀਆਂ ਸੀਟਾਂ ਜਿਹੜੀਆਂ?
ਮੈਂ ਜਿਹੜੀ ਜਿਹੇ ਜਿਹੇ ਹਾਲਾਤ ਹੈ, ਮੈਂ ਜਿਹੜਾ ਐਗਜ਼ਾਮਪਲ ਦਿੱਤਾ ਹੈ, ਜੇ ਇੱਕ ਗਰੀਬ ਰਿਕਸ਼ਾ ਵਾਲਾ, 3 ਵੀਲਰ ਸਕੂਟਰ ਵਾਲਾ ਸਕੂਟਰ ਰੋਕ ਕੇ ਆਪ ਆਪਣੀ ਕਮਾਈ ਚੋਂ 20 ਰੁਪਏ ਮੈਨੂੰ ਦੇ ਸਕਦਾ ਹੈ ਤੇ ਕਹਿੰਦਾ ਕਿ ਨਹੀਂ ਨਹੀਂ ਤੁਸੀਂ ਰੱਖਣਾ, ਮੈਂ ਬੜਾ ਕੁਝ ਨਹੀਂ ਨਹੀਂ ਨਹੀਂ, ਮੈਂ ਆਪਣੀ ਭਾਵਨਾ ਨਾਲ ਦੇ ਰਿਹਾ। ਤੇ ਆਹ ਦੇਖੋ, ਆਹ ਵਿਚਾਰਾ ਆਇਆ, ਆਹ ਜਿਹੜਾ ਦੇਖੋ ਮੈਂ ਬੜਾ ਕਿਹਾ ਆਹ ਜਿਹੜਾ ਹੈ। ਪਰ ਮੈਂ ਜਿਹੜਾ ਕਹਿਣਾ ਚਾਹੁੰਦਾ ਕਿ ਜੇ ਬੰਦਾ ਆਹ ਫੀਲਿੰਗ ਜਦੋਂ ਆ ਜੇ ਫਿਰ 13 ਕੀ ਤੇ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ।
ਭਾਜਪਾ 400 ਪਲੱਸ ਦਾ ਜਿਹੜਾ ਨਾਅਰਾ ਦੇ ਰਹੀ ਹੈ, ਉਹਨੂੰ ਕਿਵੇਂ ਦੇਖਦੇ ਹੋ ਪੂਰੇ ਦੇਸ਼ ਦੀ ਜੇਕਰ ਗੱਲ ਕੀਤੀ ਜਾਵੇ?
400 ਹੋਣਗੀਆਂ ਜਾਂ 40 ਹੋਣਗੀਆਂ, ਉਦੋਂ ਹੀ ਪਤਾ ਲੱਗੂ ਜੀ। ਜਿਵੇਂ ਵਿਕਟਾਂ ਉੱਡੀ ਜਾਂਦੀਆਂ, ਜਿਸ ਤਰੀਕੇ ਨਾਲ ਦੇਸ਼ ਦਾ ਪ੍ਰਧਾਨ ਮੰਤਰੀ ਲੈਕਚਰ ਕਰਨ ਲੱਗ ਗਿਆ, ਇਹਦਾ ਮਤਲਬ ਤਾਂ ਗਈ ਗੱਡੀ।
ਪ੍ਰਧਾਨ ਜੀ, ਪੰਜਾਬ ਬਚਾਓ ਯਾਤਰਾ ਅਮੇਠੀ ਆਜ਼ਾਦਾਂ ਛੱਡਦੀ ਹੋਈ ਸੰਪੂਰਨ ਹੋਈ ਹੈ ਤੇ ਹੁਣ ਰੈਲੀਆਂ ਦਾ ਦੌਰ ਚੱਲੇਗਾ। ਕਿੰਨੀਆਂ ਕੁ ਰੈਲੀਆਂ ਆਉਣ ਵਾਲੇ ਸਮੇਂ 'ਚ ਕੀਤੀਆਂ ਜਾਣਗੀਆਂ, ਕਿਹੜੇ ਕਿਹੜੇ ਹਲਕੇ 'ਚ ਹੋਣ?
ਰੋਜ਼ ਦੀਆਂ 5 ਜਾਂ 6 ਰੈਲੀਜ਼, ਤੁਸੀਂ ਦੇਖ ਲਓ ਕਿੰਨੇ ਦਿਨ ਹੋ ਗਏ, ਘੱਟ ਤੋਂ ਘੱਟ 100 ਰੈਲੀ ਹੋ ਜੂ।
ਬਾਦਲ ਸਾਹਿਬ,
ਕੱਲ ਤੋਂ ਹੀ ਸ਼ੁਰੂ ਹੈ, ਕੱਲ ਤੋਂ ਕੱਲ 6 ਰੈਲੀ ਅੰਮ੍ਰਿਤਸਰ।
ਪ੍ਰਧਾਨ ਜੀ, ਦੇਖਿਆ ਜਾਂਦਾ ਹੈ ਵੀ ਕਿਸਾਨਾਂ ਦਾ ਸਮਰਥਨ ਨਾਲ ਅਕਾਲੀ ਦਲ
ਬਾਦਲ ਸਾਹਿਬ, ਕਿਸਾਨਾਂ ਦਾ ਬੜਾ ਦਬਾਅ ਸੀਗਾ। ਦੋ ਜ਼ਿਲ੍ਹਿਆਂ ਦੇ ਵਿੱਚ ਜਸਟ
ਹੈ
ਹੈ ਜੀ।
ਮੁਆਵਜ਼ਾ, ਦੋ ਜ਼ਿਲ੍ਹਿਆਂ ਦੇ ਵਿੱਚ ਜਸਟ ਮੁਆਵਜ਼ਾ ਐਲਾਨਿਆ ਗਿਆ, ਸੰਗਰੂਰ ਤੇ ਬਠਿੰਡਾ ਦੇ ਵਿੱਚ, ਉਹ ਵੀ ਕੁਝ ਲੱਖਾਂ ਦੇ ਵਿੱਚ, ਕਿਉਂਕਿ ਦਬਾਅ ਬਹੁਤ ਜ਼ਿਆਦਾ ਕਿਸਾਨੀ ਦਾ ਸੀਗਾ।
ਸੀ।
ਮੁਆਵਜ਼ਾ ਹਾਲੇ ਤੱਕ ਪਿਛਲਾ ਵੀ।
ਮੁਆਵਜ਼ਾ ਇਕੱਲਾ ਉਹ ਨਹੀਂ ਹੈ। ਪਿਛਲੇ ਸਾਲ ਗੜੇ ਪਏ, ਝੋਨੇ ਖਰਾਬ ਹੋਏ, ਨਰਮੇ ਖਰਾਬ ਹੋਏ, ਅਨਾਉਂਸ ਕੀਤੇ ਗਏ, ਕਹਿੰਦੇ ਮੁਰਗੀਆਂ ਦੇ ਤੇ ਪਤਾ ਨਹੀਂ ਬੱਕਰੀਆਂ ਦਾ ਵੀ ਦਊਂਗਾ। ਕਿੱਥੇ? ਬੰਦਿਆਂ ਦਾ ਨਹੀਂ ਦਿੱਤਾ, ਘੜਾਂ ਦਾ ਨਹੀਂ ਦਿੱਤਾ, ਜਿਹੜਾ ਹੈਗਾ ਉਹ ਨਹੀਂ ਦਿੱਤਾ। ਹੁਣ ਉਹਦੇ ਬਾਅਦ ਹੜ੍ਹ ਆਏ ਪਰ ਪੰਜਾਬ 'ਚ ਡੁੱਬ ਗਏ ਲੋਕ। ਅਕਾਲੀ ਦਲ ਤੇ ਮੈਂ ਵਧਾਈ ਦੇਣਾ ਤੇ ਮੈਨੂੰ ਮਾਣ ਹੈ ਕਿ ਸਾਡੇ ਵਰਕਰਾਂ ਨੇ ਭਾਵੇਂ ਕੋਈ ਰਾਸ਼ਨ ਹੋਏ, ਭਾਵੇਂ ਕੋਈ ਚਾਰਾ ਹੋਏ, ਜਿੰਨੀ ਸਮਰੱਥਾ ਅਸੀਂ ਕਰਕੇ ਮਦਦ ਕੀਤੀ। ਪਰ ਇਹ ਝਾੜੂ ਵਾਲੇ ਤਾਂ ਦਿਖਾਈ ਨਹੀਂ ਦਿੱਤੇ, ਨਾ ਇਹਨਾਂ ਦਾ ਮੁੱਖ ਮੰਤਰੀ ਦਿਖਾਈ ਦਿੱਤਾ। ਹੁਣ ਫਿਰ ਤੋਂ ਗੜੇ ਪੈ ਗਏ। ਆ ਜਿਹੜਾ ਇਹ ਖੇਤੀਬਾੜੀ ਮੰਤਰੀ ਹੈ ਜਿਹੜਾ ਇਹਨਾਂ ਦਾ ਲੜ ਰਿਹਾ ਹੈ ਆਪਣੇ ਬਠਿੰਡਾ ਪਾਰਲੀਮੈਂਟ ਤੋਂ ਖੁੱਡੀਆਂ, ਉਹਦੇ ਪਿੰਡ ਤੋਂ 20 ਕਿਲੋਮੀਟਰ ਤੋਂ ਗੜੇ ਪੈਣੇ ਸ਼ੁਰੂ ਹੋਏ, 100 ਪਿੰਡ ਤਬਾਹ ਕਰਤੇ, ਇੱਕ ਦਿਨ ਗਿਆ ਵੀ ਨਹੀਂ, ਤਾਂ ਹੀ ਉਹਨੂੰ ਵੰਡ ਨਹੀਂ ਦੇ ਰਹੇ। ਸੋ ਆ ਰਾਜ ਕਰਨ ਵਾਸਤੇ ਆਏ ਹੈ, ਸੇਵਾ ਕਰਨ ਵਾਸਤੇ ਨਹੀਂ ਆਏ, ਆ ਲੁੱਟਣ ਵਾਸਤੇ ਆਏ ਹੈ। ਜੇ ਸੇਵਾ ਕਰਨ ਵਾਲੇ ਆਉਂਦੇ ਸੀ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। Thank you, thank you.
ਹਾਂਜੀ, ਤੁਸੀਂ ਰੀਜਨਲ ਇਸ਼ੂ ਦੀ ਗੱਲ ਕਰਦੇ ਹੋ, ਰੀਜਨਲ ਪਾਰਟੀ ਦੀ ਗੱਲ ਕਰਦੇ ਹੋ, ਪੋਸਟ ਪੋਲ ਅਲਾਈਅੰਸ ਤੋਂ ਇਹਦਾ ਮਤਲਬ ਮਨਾ ਹੈ ਕਿਸੇ ਤਰ੍ਹਾਂ ਦਾ ਪੋਸਟ ਪੋਲ ਅਲਾਈਅੰਸ ਨਹੀਂ ਹੋਏਗਾ ਜੇਕਰ?
ਇਹ ਹੈ, ਅਸੀਂ ਇਕੱਲੇ ਆ ਤੇ ਇਕੱਲੇ ਰਹਿਣਾ। ਖਾਲਸਾ ਫੌਜ ਇਕੱਲੀ ਲੜੀ ਜਾਂਦੀ ਹੈ, ਸਾਡੇ ਵਾਸਤੇ ਸਾਡੇ ਅਸੂਲ ਹੈ।
ਪ੍ਰਧਾਨ ਜੀ, ਲਾਸਟ ਕੁਐਸਚਨ, ਕਿਸਾਨਾਂ ਦਾ ਵਿਰੋਧ ਹੋ ਰਿਹਾ ਕਿ ਅਕਾਲੀ ਦਲ ਦੇ ਨਾਲ ਨੇ ਕਿਸਾਨ?
ਆ ਜਾਓ।